ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪਿੰਕੀ ਆ ਭਾਜੀ, ਮੁੰਡੇ ਦਾ ਨਾਮ ਰਾਹੁਲ ਆ। ਮੈਂ ਇਹਨਾਂ ਤੇ ਕੰਪਲੇਂਟ ਕੀਤੀ ਹੋਈ ਆ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਣ ਡਈ ਹੈਗੀ।
ਹੋਇਆ ਕੀ ਆ?
8 ਸਾਲ ਤੋਂ ਮੈਨੂੰ ਮੁੰਡਾ ਖਰਾਬ ਕਰਦਾ ਪਿਆ ਇਹਨਾਂ ਦਾ।
ਕਿ ਪਹਿਲੇ ਵੀ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ?
ਹਾਂਜੀ, ਕੀਤੀ ਆ। ਭਾਰਗੋ ਕੈਂਪ ਚ ਇੱਥੇ 6.5 ਨੰਬਰ ਚੌਂਕੀ ਚ ਕੀਤੀ ਹੋਈ ਆ ਮੇਰੀ ਕੰਪਲੇਂਟ। ਇਹਨਾਂ ਨੇ ਭਾਜੀ ਮੇਰਾ ਰਾਜੀਨਾਮਾ ਕਰਵਾ ਲਿਆ ਕਹਿ ਕੇ ਕਿ ਤੇਰਾ ਵਿਆਹ ਕਰ ਦਾਂਗੇ, ਤੂੰ ਆਪਣੇ ਘਰਦਿਆਂ ਨੂੰ ਪਹਿਲੇ ਨੂੰ ਡਿਵੋਰਸ ਦੇ ਰਿਹਾ। ਮੈਨੂੰ ਘਰੋਂ ਪੱਟ ਕੇ ਮੇਰੇ ਲੈ ਆਇਆ, ਰਹਿੰਦਾ ਆਪਣੇ ਘਰੇ ਪਿਆ ਇੱਥੇ।
ਪਹਿਲਾਂ ਤੁਸੀਂ ਮੈਰਿਡ ਸੀ?
ਹਾਂਜੀ।
ਕਿੰਨੀ ਦੇਰ ਹੋਈ ਵਿਆਹ ਨੂੰ? ਪਹਿਲਾਂ
ਮੇਰੇ ਪਹਿਲੇ ਵਿਆਹ ਨੂੰ ਭਾਜੀ ਹੋ ਗਿਆ ਸੀਗਾ 4 ਸਾਲ ਹੋਏ ਸੀ। ਉਸ ਤੋਂ ਬਾਅਦ ਮੇਰੇ ਮੰਮੀ ਮੈਨੂੰ ਲੈ ਗਿਆ ਸੀ, ਇਹਦੀ ਵਜ੍ਹਾ ਨਾਲ ਮੰਮੀ ਹੁਣੀ ਮੇਰੇ ਮੈਨੂੰ ਲੈ ਗਿਆ ਉੱਥੇ ਆਪਣੇ ਘਰ।
ਤੁਸੀਂ ਰਾਹੁਲ ਨੂੰ ਕਦੋਂ ਮਿਲੇ?
ਰਾਹੁਲ ਨੂੰ ਕਦੋਂ ਮਿਲੇ?
ਸਾਡੀ 8 ਸਾਲ ਪਹਿਲਾਂ ਮੁਲਾਕਾਤ ਹੋਈ ਸੀ ਫੈਕਟਰੀ 'ਚ, ਬੂਟਾ ਮੰਡੀ ਫੈਕਟਰੀ 'ਚ ਭਾਜੀ। ਅਸੀਂ ਦੋਨੋਂ ਇਕੱਠੇ ਕੰਮ ਕਰਦੇ। ਮੈਂ ਪੂਰੀ ਇਹਨੂੰ ਡਿਟੇਲ ਦੱਸੀ ਸੀ ਕਿ ਮੈਂ ਵਿਆਹੀ ਹੋਈ ਆ, ਮੈਂ ਤੇਰੇ ਨਾਲ ਨਹੀਂ ਰਿਸ਼ਤਾ ਰੱਖ ਸਕਦੀ। ਫੇਰ ਵੀ ਭਾਜੀ ਇਹਨੇ ਮੈਨੂੰ ਧਮਕੀਆਂ ਦਿੱਤੀਆਂ। ਇਹਦਾ ਸਰੀਰ ਚੈੱਕ ਕਰ ਲਿਓ ਸਾਰਾ, ਇਹਦਾ ਸਰੀਰ ਵੱਢਿਆ ਹੋਇਆ, ਵੱਢਿਆ ਟੁੱਕਿਆ ਹੋਇਆ। ਇਹ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਹਿੰਦਾ ਮੈਂ ਤੇਰੇ ਨਾਲ ਰਹੂੰਗਾ। ਇਹ ਕਹਿ ਕੇ ਇਹਨੇ ਮੈਨੂੰ ਝਾਂਸਾ ਦੇ ਕੇ, ਧਮਕੀ ਦੇ ਕੇ ਮਾਰਨ ਦੀ ਕਿ ਮੈਂ ਮਰ ਜਾਣਾ, ਨਹੀਂ ਤਾਂ ਕੁਝ ਕਰ ਲੈਣਾ ਮੈਂ ਆਪਣੇ ਆਪ ਨੂੰ, ਤੂੰ ਮੇਰੇ ਨਾਲ ਹੀ ਰਹਿਣਾ, ਤੂੰ ਆਪਣੇ ਘਰੋਂ ਆ ਜਾ। ਮੈਨੂੰ ਘਰੋਂ ਲੈ ਕੇ ਆ ਗਿਆ ਭਾਜੀ। ਹੁਣ ਇਹਨਾਂ ਨੇ ਮੈਨੂੰ, ਉਹਨੇ ਮੈਨੂੰ ਕਿਰਾਏ ਤੇ ਲੈ ਕੇ ਕਮਰਾ ਦਿੱਤਾ ਹੋਇਆ ਹੈ। ਕਿਰਾਏ ਤੇ ਲੈ ਕੇ ਕਮਰਾ ਤੇ ਪਿਛਲੇ 3 ਤਰੀਕ ਦਾ ਆ, ਪਿਛਲੇ ਮਹੀਨੇ ਦੀ 3 ਤਰੀਕ ਦਾ ਮੇਰੇ ਨਾਲ ਰਹਿਣ ਡਿਆ ਸੀਗਾ। ਹੁਣ ਇਹਨਾਂ ਨੇ 8 ਤਰੀਕ ਦਾ ਉਹਨੂੰ ਗਾਇਬ ਕੀਤਾ ਹੋਇਆ ਆ। ਬੇਦਖਲ ਕਹਿਣ ਦੇ ਬਾਵਜੂਦ ਵੀ ਉਹਨੂੰ ਘਰੇ ਰੱਖਿਆ ਹੋਇਆ ਆ।
ਤੇਰੇ ਕੋਲ ਹੈ।
ਬਾਪੂ, ਮੇਰੇ ਤੇ ਹੱਥ ਨਾ ਚੱਕੀ, ਹੱਥ ਨਾ ਚੱਕੀ ਮੇਰੇ ਤੇ। ਮੈਂ ਪਹਿਲੇ ਦੱਸਤਾ, ਤੂੰ ਨਾ ਹੁਣ ਮੇਰੇ ਤੇ ਹੱਥ ਚੱਕ ਲਈ, ਨਹੀਂ ਤਾਂ ਮੈਂ ਇੱਥੇ ਕੁਛ ਕਰ ਲੈਣਾ ਜੋ ਫੜੀ ਨੇ।
ਮੁੰਡਾ ਇੱਥੇ ਆਈ ਨਹੀਂ ਤੇ ਰੌਲਾ ਪਾ ਕੇ ਕੋਈ।
ਮੁੰਡਾ ਇਹਨਾਂ ਦੇ ਕੋਲ ਹੀ ਆ ਮਾਤਾ, ਕੱਲਾ ਕੱਲਾ ਮੁੰਡਾ। ਬੇਦਖਲ ਕਰਨ ਦੇ ਬਾਵਜੂਦ ਵੀ ਕਿਉਂ ਰਹਿਣ ਡਿਆ ਇਹਨਾਂ ਦੇ ਘਰੇ? ਮੁੰਡੇ ਦੀਆਂ ਰਿਕਾਰਡਿੰਗਾਂ ਮੇਰੇ ਤੋਂ ਵੀਡੀਓ ਕਾਲ ਕਰਦਾ ਸੀ ਮੈਨੂੰ।
ਮੁੰਡਾ ਤੇਰੇ ਕੋਲ ਹੈ।
ਉਹ ਵੀਡੀਓ ਕਾਲ ਕਰਦਾ ਸੀ ਮੈਨੂੰ ਇੱਥੇ ਘਰੇ ਲੰਮਾ ਪਿਆ।
ਮੁੰਡਾ ਆਈ ਨੀ ਇੱਥੇ। ਜੇ ਮੁੰਡਾ ਘਰ ਹੁੰਦਾ ਲੱਭਦਾ ਨਾ ਤੁਹਾਨੂੰ।
ਡਰਾਮਾ ਨਾ ਬਣਾਓ, ਇੱਕ ਪਾਸੇ ਬਹਿ ਜਾਓ। ਆਈ ਭਾਈ ਭਾਈ ਫੇਰ ਕੀ ਕਰੋਗੇ ਤੁਸੀਂ? ਬਹਿ ਜਾਓ।
ਉਹ ਆਖੇ ਮੁੰਡਾ ਤੇ ਆਈ ਨਹੀਂ ਇੱਥੇ।
ਮੁੰਡੇ ਦੇ ਨਾਲ ਜਦੋਂ ਤੁਸੀਂ ਆਪਸ 'ਚ ਇਕੱਠੇ ਰਹਿੰਦੇ ਸੀ, ਕੋਈ ਫੋਟੋ ਵਗੈਰਾ ਹੈ ਤੁਹਾਡੇ ਕੋਲ?
ਹਾਂਜੀ, ਹੈਗੀ ਆ।
ਇਹ ਬਲੈਕਮੇਲ ਕਰਦੀ ਹੈ ਸਾਨੂੰ।
ਫੋਨ ਫੜੀ
ਇਹ ਬਲੈਕਮੇਲ ਕਰਦੀ ਪਈ ਹੈ।
ਹਾਂਜੀ ਅੰਕਲ, ਅੰਕਲ ਕੀ ਹੋਇਆ ਕੀ ਵੈਸੇ? ਕੀ ਨਾਮ ਅੰਕਲ ਤੁਹਾਡਾ?
ਸਾਰਾ ਰਾਹੁਲ ਅਸੀਂ ਘਰੋਂ ਕੱਢਿਆ।
ਕਦੋਂ ਤੱਕ ਘਰੋਂ ਬਦਖਲ ਕੀਤਾ ਹੋਇਆ ਤੁਸੀਂ?
ਕਦੋਂ ਦਾ ਬੇਦਖਲ ਕੀਤਾ?
ਆਨ ਮਾਰਾ।
ਨਹੀਂ, ਕਿੰਨੀ ਦੇਰ ਹੋਈ ਹੈ ਬੇਦਖਲ ਕੀਤੇ ਆ? ਸਾਲ, 2 ਸਾਲ, 6 ਮਹੀਨੇ, ਕਿੰਨੀ ਦੇਰ ਹੋਈ ਹੈ?
ਮੁੰਡਾ ਇਹਦੇ ਕੋਲ ਹੈ, ਮੈਨੂੰ ਮੁੰਡਾ ਵਾਲਾ ਲੱਭਣਾ ਚਾਹੀਦਾ।
ਅੰਕਲ ਜੀ, ਮਾਮਲਾ
ਬਾਂਹ ਦੇ ਬੇਦਖਲ ਕੀਤਾ।
ਅੰਕਲ ਨੇ ਡਰਿੰਕ ਕੀਤੀ ਹੋਈ ਹੈ।
ਅੰਕਲ, ਇਹ ਮਾਮਲਾ ਮਾਮਲਾ ਕੀ ਹੈ ਸਾਰਾ?
ਇਹ ਕਿੱਥੇ?
ਇਹ ਕੁੜੀ ਕਿਉਂ ਤੁਹਾਡੇ ਘਰ ਦੇ ਬਾਹਰ ਆ?
ਭੈਣ ਜੀ।
ਇੱਧਰ ਆਓ ਤੁਸੀਂ, ਇੱਧਰ ਇੱਥੇ ਖੜੇ ਹੋ। ਹਾਂਜੀ, ਬੋਲੋ।
ਭੈਣ ਜੀ, ਮੁੰਡਾ ਸਾਡਾ ਲੱਭਦਾ ਨਹੀਂ ਪਿਆ।
ਅੱਛਾ, ਕਦੋਂ ਦਾ ਨਹੀਂ ਲੱਭ ਰਿਹਾ?
ਮੇਰਾ ਖਿਆਲ ਹੈ ਮਹੀਨਾ ਹੋ ਗਿਆ।
ਅੱਛਾ ਜੀ।
ਐਵੇਂ ਝੂਠ ਮਾਰ
ਹਮ।
ਕਿੱਥੇ ਹੈ ਮੁੰਡਾ, ਕਿਹਦੇ ਕੋਲ ਹੈ?
ਇਹਦੇ ਕੋਲ ਹੀ।
ਅੱਛਾ।
ਇਹ ਕਹਿ ਰਹੀ ਹੈ ਕਿ ਤੁਸੀਂ ਆਪ ਰੱਖਿਆ ਹੋਇਆ ਘਰੇ।
ਉਹਦੇ ਕਹਿੰਦੇ ਵੀ ਘਰ ਚੈੱਕ ਕਰ ਲਓ ਅੰਦਰ।
ਮੈਂ ਤਾਂ ਕਹਿੰਦਾ ਚੈੱਕ ਕਰੋ।
ਅੰਕਲ, ਪਹਿਲਾਂ ਵੀ ਕੋਈ ਰਾਜੀਨਾਮਾ ਕੀਤਾ ਗਿਆ ਇਹਦੇ ਨਾਲ, ਕੁੜੀ ਦੇ ਨਾਲ? ਪਹਿਲਾਂ ਵੀ ਇਦਾਂ ਇਹ ਆਈ ਹੈ ਘਰ ਦੇ ਬਾਹਰ?
ਬਹੁਤ ਤੰਗ ਕਰਦੀ ਹੈ, ਮੁੰਡੇ ਨੂੰ ਤਾਂ ਤੰਗ ਕਰਦੀ ਹੈ, ਕਦੇ ਪੈਸਿਆਂ ਦੀ ਮੰਗ ਰੱਖਦੀ ਹੈ।
ਕਿੰਨੇ ਕੁ ਪੈਸਿਆਂ ਦੀ ਮੰਗ ਰੱਖੀ?
ਤੇ ਨਾਲ ਬਈ ਯਾਰ ਬਹਿ ਗੱਲ ਕਰ ਲਓ।
ਆਈ ਦਿਹਾੜੀਦਾਰ ਬੰਦੇ ਆ।
ਆਹ ਫੋਟੋਆਂ ਭਾਜੀ ਦੇਖ ਲਓ।
ਮੈਡਮ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਪੈਸਿਆਂ ਦੀ ਮੰਗ ਕਰਦੇ ਹੋ।
ਭਾਈ, ਮੈਂ ਪੈਸੇ ਵੱਲੋਂ ਮੈਂ ਪਿੱਛੇ ਘਰੋਂ ਤਕੜੀ ਆ। ਮੈਂ ਨਾ ਤੋਂ ਅੱਜ ਤੱਕ 1 ਰੁਪਈਆ ਵੀ ਮੰਗਾ ਹੋਵੇ ਇਹਨਾਂ ਨੂੰ ਤਾਂ ਕਹਿ ਦੋ। ਜੇ ਮੈਂ ਪੈਸੇ ਦਾ ਕਰਕੇ ਆਈ ਹੁੰਦੀ ਨਾ ਇੱਥੇ, ਤਾਂ ਮੈਂ ਮੁੰਡੇ ਨੂੰ ਆਪਣੇ ਘਰੇ ਲੈ ਕੇ ਚੱਲ ਜਾਂਦੀ।
ਤੁਸੀਂ ਪੁਲਿਸ ਨੂੰ ਫੋਨ ਕੀਤਾ, ਥਾਣਾ ਤਾਂ ਆ ਗਿਆ।
ਤੁਸੀਂ
ਤੁਸੀਂ ਪੁਲਿਸ ਨੂੰ ਫੋਨ ਕੀਤਾ?
ਹਾਂਜੀ।
ਤੇ ਪਹਿਲੇ ਤੁਹਾਡਾ ਰਾਜੀਨਾਮਾ ਕਿਹਨਾਂ ਨਾਲ ਕਰਵਾਇਆ ਸੀ?
ਸੰਦੀਪ ਮੈਡਮ ਨੇ ਕਰਵਾਇਆ ਸੀ।
ਤੇ ਤੁਸੀਂ ਸੰਦੀਪ ਮੈਡਮ ਦੇ ਨਾਲ ਦੁਬਾਰਾ ਗੱਲਬਾਤ ਕੀਤੀ?
ਹਾਂਜੀ, ਮੈਂ ਕੀਤੀ ਸੀ ਉਹਨਾਂ ਨਾਲ ਗੱਲਬਾਤ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਲੜਕਾ ਤਾਂ ਤੁਹਾਡੇ ਕੋਲ ਆ।
ਮੇਰੇ ਕੋਲ ਹੈ ਨਹੀਂਗਾ ਉਹ। ਜੇ ਮੇਰੇ ਕੋਲ ਹੁੰਦਾ ਤਾਂ ਮੈਂ ਭਾਜੀ ਇੱਥੋਂ ਤੱਕ ਥੋੜੀ ਨਾ ਪਹੁੰਚਣਾ ਸੀ। ਅੱਗੇ ਨਹੀਂ ਮੈਂ ਇਹਨਾਂ ਦੇ ਘਰ ਤੱਕ ਆ ਗਈ ਹੈਗੀ। ਜੇ ਮੁੰਡਾ ਮੇਰੇ ਕੋਲ ਹੁੰਦਾ, ਮੈਂ ਇਹਨਾਂ ਦੇ ਘਰ ਤੱਕ ਪਹੁੰਚਣਾ ਹੀ ਨਹੀਂ ਸੀ।
ਤੇ ਆਹ ਜੋ ਡਾਕੂਮੈਂਟ ਇਹ ਲੈ ਕੇ ਫਿਰਦੇ ਹੋ, ਇਹ ਕੀ ਹੈ? ਡਾਕੂਮੈਂਟ ਹੈ ਕੀ ਹੈ?
ਇਹ ਭਾਜੀ ਕੰਪਲੇਂਟਾਂ ਤੇ ਕਰਵਾਈਆਂ ਹੋਈਆਂ।
ਕਦੋਂ ਦੀ?
ਇਹ ਕੰਪਲੇਂਟਾਂ ਕਰਵਾਈਆਂ ਮੈਂ 15 ਤਰੀਕ ਨੂੰ। ਮੈਂ ਵੂਮਨ ਸੈੱਲ 'ਚ ਕੰਪਲੇਂਟ ਕੀਤੀ ਹੋਈ ਹੈ ਇਹਦੀ।
ਹਾਂਜੀ।
ਉੱਥੇ ਆ ਉਹਨਾਂ ਦੇ ਕੋਲ ਸਾਰਾ ਹੈ ਨਾ, ਉਹਨਾਂ ਦੇ ਕੋਲ ਉਹ ਕਾਰਵਾਈ ਕਰਦੇ ਪਏ ਨੇ, ਦੇਖਦੇ ਪਏ ਨੇ।
ਤੁਹਾਡੇ ਪਹਿਲੀ ਮੈਰਿਜ ਦੇ ਵਿੱਚੋਂ ਕਿੰਨੇ ਬੱਚੇ ਨੇ?
ਦੋ ਬੱਚੇ ਆ ਭਾਜੀ ਮੇਰੇ, ਕੁੜੀ ਮੁੰਡਾ।
ਤੇ ਉਹ ਤੁਹਾਡੇ ਕੋਲ?
ਨਹੀਂ, ਉਹ ਮੇਰੇ ਮੰਮੀ ਹੁਣਾਂ ਦੇ ਕੋਲ ਹੀ ਆ।
ਓਕੇ।
ਹਾਂਜੀ।
ਤੇ ਤੁਸੀਂ ਇਹਦੇ ਮਗਰ ਲੱਗ ਕੇ ਆਪਣਾ ਘਰ ਕਿਉਂ ਛੱਡ ਦਿੱਤਾ?
ਭਾਜੀ, ਇਹ ਮੈਨੂੰ ਮਗਰ ਲਾ ਕੇ ਲੈ ਕੇ ਆਇਆ ਨਾ, ਤਾਂ ਮੈਂ ਲੱਗੀ ਤਾੜੀ, ਇੱਕ ਹੱਥ ਨਾਲ ਨਹੀਂ ਵੱਜਦੀ। ਤੁਸੀਂ ਵੀ ਸਮਝਦਾਰ ਹੋ, ਤੁਹਾਨੂੰ ਵੀ ਪਤਾ ਹੈ ਇਹਨੇ ਮੁੰਡੇ ਨੇ ਮੇਰਾ ਘਰ ਖਰਾਬ ਕੀਤਾ।
ਨਹੀਂ, ਤੁਹਾਡੇ ਬੱਚੇ ਨੇ, ਜਿਹਦੇ ਬੱਚੇ ਹੋਣ ਉਹ ਮਾਂ ਨੂੰ ਕੋਈ ਹੋਰ ਨਹੀਂ ਲੱਭਦਾ। ਪਹਿਲੀ ਗੱਲ, ਤੁਹਾਡੇ ਦੋ ਬੱਚੇ ਹੋਣ, ਫਿਰ ਤੁਸੀਂ ਮੁੰਡੇ ਦੇ ਮਗਰ ਲੱਗ ਜਾਓ, ਫਿਰ ਤੁਸੀਂ ਕਾਹਦੇ ਸਿਆਣੇ, ਕਾਹਦੀ ਮਾਂ ਤੁਸੀਂ?
ਮੈਂ ਮੈਡਮ ਦੇਖੋ, ਮੈਂ ਤੁਹਾਡੇ ਅੱਗੇ
ਦੇਖੋ, ਜੇ ਤੁਸੀਂ ਬੱਚੇ ਦੇ ਨਹੀਂ ਬਣੇ ਤੇ ਤੁਸੀਂ ਇਹਨੂੰ ਲੱਭਦੇ ਪਏ ਆ, ਤੁਸੀਂ ਕਿਵੇਂ ਉਹਦੀਆਂ ਗੱਲਾਂ 'ਚ ਆ ਗਏ? ਤੁਹਾਡੇ ਤਾਂ ਬੱਚੇ ਸੀ ਨਾ, ਬੱਚਿਆਂ ਦੇ ਮੂੰਹ ਨੂੰ ਤਾਂ ਬੰਦਾ ਰੋਕਦਾ ਨਾ।
ਮੈਮ, ਇਹਨੇ ਮੈਨੂੰ ਧਮਕੀਆਂ ਦਿੱਤੀਆਂ, ਮੈਂ ਕੁਝ ਕਰ ਲੈਣਾ ਆਪਣੇ ਆਪ ਨੂੰ।
ਤੁਸੀਂ ਮਦਰ ਸੀਗੇ, ਬੱਚਿਆਂ ਦੇ ਮੂੰਹ ਨੂੰ ਤਾਂ ਰੋਕਦਾ ਨਾ ਬੰਦਾ। ਹੁਣ ਜੇ ਤੁਸੀਂ ਕਹੋ ਕਿ ਉਹਨੇ ਮਗਰ ਲਾ ਲਿਆ, ਏਦਾਂ ਕਿੱਦਾਂ ਮਗਰ ਲਾ ਲਿਆ?
ਵਾਹ, ਪਾਗਲ ਹੈ।
ਬੋਲੋ ਮੈਡਮ।
ਮੈਨੂੰ ਕੁਛ ਨਹੀਂ ਪਤਾ, ਇਹਨੇ ਮੈਨੂੰ ਮਗਰ ਲਾਇਆ ਤਾਂ ਮੈਂ ਲੱਗੀ ਆ ਤਾੜੀ। ਤੁਹਾਨੂੰ ਵੀ ਪਤਾ ਇੱਕ ਹੱਥ ਨਾਲ ਨਹੀਂ ਵੱਜਦੀ ਹੈਗੀ। ਇਹਨੇ ਮੈਨੂੰ ਧਮਕੀ ਦਿੱਤੀ ਦੀਦੀ, ਇਹਨੇ ਮੈਨੂੰ ਧਮਕੀ ਦਿੱਤੀ, ਮੈਂ ਇੱਥੋਂ ਤੱਕ ਆਈ ਆ।
ਮੈਂ ਮੰਨ ਲਿਆ ਇੱਕ ਹੱਥ ਨਾਲ ਨਹੀਂ ਵੱਜੀ। ਮੇਰਾ ਸਵਾਲ ਇਹ ਹੈ, ਤੁਹਾਡੇ ਦੋ ਬੱਚੇ ਸੀ, ਤੁਸੀਂ ਇੱਕ ਮਾਂ ਸੀ, ਮਾਂ ਆਪਣੇ ਬੱਚਿਆਂ ਨੂੰ ਕਿੱਦਾਂ ਛੱਡ ਸਕਦੀ? ਮੈਂ ਇਹ ਪੁੱਛ ਰਹੀ।
ਐਸਾ ਉਹਨੇ ਤੁਹਾਨੂੰ ਕੀ ਕਿਹਾ ਕਿ ਤੁਸੀਂ ਆਪਦੇ ਬੱਚਿਆਂ ਨੂੰ ਵੀ ਛੱਡਣ ਲਈ ਮਜਬੂਰ ਹੋ ਗਏ?
ਉਹਨੇ ਮੈਨੂੰ ਇਹ ਕਿਹਾ ਸੀ, ਉਹ ਕਹਿੰਦਾ ਮੈਂ ਕੁਛ ਕਰ ਲੈਣਾ ਆਪਣੇ ਨੂੰ, ਮੈਂ ਮਰ ਜਾਣਾ ਜੇ ਤੂੰ ਮੇਰੇ ਨਾਲ ਨਾ ਤੁਰੀ, ਜੇ ਤੂੰ ਮੇਰੇ ਨਾਲ ਵਿਆਹ ਨਾ ਕਰਾਇਆ ਤਾਂ।
ਸਿਰਫ ਤੁਸੀਂ ਇਸ ਚੀਜ਼ ਨਾਲ ਡਰਦੇ ਉਹਦੇ ਨਾਲ ਆ ਗਏ।
ਹਾਂਜੀ, ਅੱਜ ਤੱਕ ਇਹੀ ਕਹਿੰਦਾ ਆ ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ। ਘਰੇ ਜਾਂਦਾ, ਰਿਲੇਸ਼ਨ ਬਣਾ ਲੈਂਦਾ ਆ, 4-5 ਦਿਨ ਰਹਿ ਲੈਂਦਾ ਆ, ਆਪਣੇ ਘਰੇ ਆ ਜਾਂਦਾ ਆ। ਜੇ ਇਹ ਕਹਿੰਦੇ ਇਹਨਾਂ ਨੇ ਪਿਛਲੇ ਸਾਲ ਉਹਨੂੰ ਬੇਦਖਲ ਕੀਤਾ ਆ, ਇਹਨਾਂ ਨੇ ਦੂਜੇ ਦਿਨ ਹੀ, ਪਹਿਲੇ ਦਿਨ ਇਹਨਾਂ ਨੇ ਰਾਜੀਨਾਮਾ ਕਰਵਾ ਲਿਆ 25 ਤਰੀਕ ਨੂੰ, 26 ਤਰੀਕ ਨੂੰ ਇਹਨਾਂ ਨੇ ਉਹਨੂੰ, 27 ਤਰੀਕ ਨੂੰ ਇਹਨਾਂ ਨੇ ਉਹਨੂੰ ਬੇਦਖਲ ਕਰ ਦਿੱਤਾ ਆ। ਬੇਦਖਲ ਕਰਨ ਦੇ ਬਾਵਜੂਦ ਵੀ ਇਹਨਾਂ ਦੇ ਘਰੇ ਹੁਣ ਤੱਕ ਕਿਉਂ ਬੈਠਾ ਸੀ? ਉਹ ਮੈਨੂੰ ਵੀਡੀਓ ਕਾਲ ਕਰਦਾ ਸੀ, ਇਸ ਘਰ 'ਚੋਂ ਹੀ ਕਰਦਾ ਸੀ। ਉਹਦਾ ਭਾਣਜਾ ਮੇਰੇ ਨਾਲ ਇਸ ਘਰ 'ਚ ਹੀ ਬੈਠਾ ਗੱਲਾਂ ਕਰਦਾ ਸੀ। ਦੁਪਹਿਰ ਨੂੰ ਸੰਡੇ ਰੋਜ਼ ਇਸ ਘਰ 'ਚ ਹੀ ਗੱਲਾਂ ਕਰਦਾ ਮੇਰੇ ਨਾਲ।
ਹੁਣ ਕਿੰਨੇ ਦਿਨ ਹੋ ਗਏ ਤੁਹਾਡੇ ਮੁੰਡੇ ਨਾਲ ਗੱਲਬਾਤ ਨਹੀਂ ਹੋਈ?
8 ਤਰੀਕ ਤੋਂ ਭਾਜੀ ਇਹਨਾਂ ਨੇ ਲੁਕੋਇਆ ਹੋਇਆ ਉਹਨੂੰ, 8 ਤਰੀਕ ਨੂੰ ਗਾਇਬ ਹੋਇਆ ਪਿਆ ਉਹ।
ਇਹ ਗੱਲਾਂ ਕਰਦੀ ਵੀ 8 ਸਾਲ ਦੀਆਂ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਦਾ ਵਿਆਹ ਆ?
ਉਹਨੇ ਮੁੰਡੇ ਨੇ ਖੁਦ ਦੱਸਿਆ ਮੈਨੂੰ ਆਪਣੇ ਮੂੰਹੋਂ ਕਿ ਮੇਰਾ ਵਿਆਹ। ਉਹਨੇ ਮੁੰਡੇ ਨੇ ਇਹ ਤੱਕ ਕਿਹਾ ਹੈ ਕਿ ਇਹਨਾਂ ਨੇ ਮੈਨੂੰ ਧੱਕੇ ਨਾਲ ਮੇਰਾ ਵਿਆਹ ਰੱਖਿਆ, ਪਹਿਲੇ ਮਹੀਨੇ ਮੇਰਾ ਵਿਆਹ ਹੈ ਕਰਨ ਲੱਗੇ, ਜਿੱਥੇ ਕਹਿੰਦੇ ਮੈਨੂੰ ਉੱਥੇ ਕਰਨਾ ਹੀ ਪੈਣਾ ਆ, ਨਹੀਂ ਤਾਂ ਇਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ।
ਕੀ ਮੁੰਡਾ ਗੱਲ ਕਰਦਾ ਸੀ ਤੁਹਾਡੇ ਨਾਲ?
ਹਾਂਜੀ।
ਮੁੰਡਾ ਮੰਨਦਾ ਮਤਲਬ ਤੁਹਾਡੇ ਨਾਲ ਵਿਆਹ ਕਰਾਉਣ ਨੂੰ?
ਹਾਂਜੀ, ਮੁੰਡਾ ਮੰਨਦਾ ਸੀਗਾ।
ਤਾਂ ਫਿਰ ਹੁਣ ਕਿਉਂ ਨਹੀਂ ਮੰਨਦਾ ਪਿਆ?
ਹੁਣ ਵੀ ਮੰਨਦਾ ਵਾ ਤੁਹਾਡੇ ਨਾਲ?
ਹੁਣ ਪਤਾ ਨਹੀਂ, ਹੁਣ ਪੁੱਛ ਕੇ ਮੁੰਡੇ ਨੂੰ ਪਤਾ ਲੱਗਣਾ ਕਿ ਮੁੰਡਾ ਕਿਉਂ ਨਹੀਂ ਮੰਨਦਾ ਪਿਆ ਹੈਗਾ।
ਪੁਰਾਣਾ ਪੁਰਾਣਾ
ਇਹਨਾਂ ਨੂੰ ਕੋਈ ਨਾ ਨਹੀਂ ਜੀ, ਇਹਦਾ ਮੁੰਡਾ ਬੇਦਖਲ ਕੀਤਾ ਦਾ। ਇਹ ਕਹਿੰਦੇ ਜੋ ਮਰਜ਼ੀ ਕਰਦੇ ਰਹਿਣ ਬਾਹਰ ਵਿਚਾਰੇ, ਹੋਰ ਆਪੀ ਕੁਛ ਨੇ।
ਪੇਪਰ ਦਾ ਰਹੀ ਸਰ।
ਉਹ ਵਿਚਾਰੇ ਪਰੇਸ਼ਾਨ ਹੋਏ ਨੇ।
ਤੁਸੀਂ ਹੁਣ ਪੁਲਿਸ ਨੂੰ ਕਾਲ ਕੀਤੀ?
ਹਾਂਜੀ, ਮੈਂ ਕੀਤੀ ਆ।
ਕੀ ਕਹਿੰਦੇ?
ਕੀ ਕਹਿੰਦਾ ਨੇ ਪੁਲਿਸ?
ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਹਲੇ।
ਲੜਕੇ ਦੀ ਕੋਈ ਫੋਟੋ ਹੈ ਤੁਹਾਡੇ ਕੋਲ?
ਮੁੰਡੇ ਦੀ ਫੋਟੋ ਹੈਗੀ? ਫੋਟੋ ਦਿਖਾ ਦਿਓ ਮੁੰਡੇ ਦੀ ਕੋਈ ਜੇ ਹੈਗੀ ਤੁਹਾਡੇ ਕੋਲ।
ਆ ਇਹਦੀ ਭੈਣ ਦੀ ਤੇ ਇਹਦੇ ਜੀਜੇ ਦੀ ਫੋਟੋ ਆ। ਕਹਿ ਰਹੇ ਨੇ ਕਿ ਚੂੜੀ ਆ ਨੀਚੀ ਜਾਤ ਦੀ, ਅਸੀਂ ਤੇਰੇ ਨਹੀਂ ਕਰਨਾ ਹੈਗਾ।
ਉਹ ਕੋਈ ਵੀ ਨਹੀਂ,
ਆ ਉਹਦਾ ਜੇਠ ਆ। ਬਾਪੂ, ਮੇਰੇ ਤੇ ਹੱਥ ਨਾ ਚੱਕੀ, ਹੱਥ
ਆਹ ਉਹ ਹੱਥ ਨਹੀਂ ਚੁੱਕਦਾ ਪਿਆ,
ਹੱਥ ਨਹੀਂ ਚੱਕਦੇ।
ਨਾ ਚੱਕੀ ਮੇਰੇ ਤੇ।
ਉਹ ਹੱਥ ਨਹੀਂ ਚੁੱਕਦਾ ਪਿਆ।
ਤੂੰ ਵੀ ਕੁੜੀ ਹੈ ਸਾਡੀ,
ਆ ਜੇਠ ਆ ਉਹਦਾ, ਆ ਮੁੰਡਾ ਆ ਰਾਹੁਲ।
ਦਿਖਾਓ।
ਆਹ ਮੁੰਡਾ ਹੈ ਜਿਹਦੇ ਨਾਲ ਤੁਸੀਂ ਵਿਆਹ ਕਰਾਉਣਾ।
ਹਾਂਜੀ ਹਾਂਜੀ, ਤੇ ਆ ਸਾਡੇ ਦੋਨਾਂ ਦੀਆਂ ਫੋਟੋਆਂ ਮੇਰੇ ਘਰ 'ਚ ਲੰਮਿਆਂ ਪਿਆਂ ਦੀਆਂ। ਪ੍ਰੈਗਨੈਂਸੀ ਦੀ ਰਿਪੋਰਟ ਵੀ ਹੈਗੀ ਆ ਮੇਰੇ ਕੋਲ।
ਤੂੰ ਵੀ ਕੁੜੀ ਹੈ।
ਤੁਹਾਡੀ ਲੜਕੇ ਦੇ ਨਾਲ ਨਹੀਂ ਗੱਲ ਹੋਈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਤੂੰ ਮੈਨੂੰ ਛੱਡ ਰਿਹਾ, ਕਿਹੜੀ ਗੱਲੋਂ ਛੱਡ ਰਿਹਾ?
ਜਿੱਦਾਂ ਕਣਕੀ ਜਿੱਦਾਂ ਨਾ ਤੂੰ ਵੀ ਕੁੜੀ ਹੈ,
ਬਾਪੂ, ਜੇ ਤੁਸੀਂ ਮੈਨੂੰ ਕੁੜੀ ਸਮਝਿਆ ਹੁੰਦਾ ਨਾ ਤੇ ਹੁਣ ਤੱਕ ਕਰ ਦਿੱਤਾ ਹੁੰਦਾ। 8 ਸਾਲ ਤੋਂ ਮੁੰਡੇ ਨੂੰ ਸਿਖਾਲ ਕੇ ਘਰੇ ਨਾ ਰੱਖਿਆ ਹੁੰਦਾ।
ਤੈਨੂੰ ਲੱਭਿਆ ਹੈ, ਤੂੰ ਲੱਭ ਮੁੰਡੇ ਨੂੰ।
ਮੈਨੂੰ ਸਾਰਾ ਪਤਾ ਆ। ਜਿਹੜੀ ਇੰਨਾ ਆਕੜਾ ਕਰਕੇ ਕਹਿੰਦੀ ਪਈ ਨਾ ਤੁਹਾਡੀ ਕੁੜੀ ਕਿ ਮੁੰਡਾ ਨਹੀਂ ਅਸੀਂ ਦੇਣਾ, ਤੂੰ ਜੋ ਕਰਨਾ ਕਰ ਲੈ, ਜੋ ਕਰਨਾ ਜਿੱਥੇ ਕੋਰਟ ਕਚਹਿਰੀ 'ਚ ਜਾਣਾ ਚੱਲ ਜਾ, ਚੱਲ ਜਾ, ਠੀਕ ਹੈ। ਤੂੰ ਚੂੜੀ ਨੀਚੀ ਜਾਂਦੀ, ਅਸੀਂ ਤੇਰੇ ਨਹੀਂ ਕਰਨਾ ਹੈਗਾ। ਮੁੰਡਾ ਉਹਨੇ ਕਿਤੇ ਰੱਖਿਆ ਏ ਬਸ।
ਉਹ ਜਾਤਾਂ ਦੇ ਇੱਕੋ ਹੀ ਹੈ।
ਹਾਂ, ਉਹ ਸੁਨਿਆਰਿਆਂ ਦੀ ਆ।
ਆਈ
ਤੁਸੀਂ ਕਿੱਦਾਂ ਕਹਿ ਦੋਗੇ ਜਾਤ ਇੱਕ ਆ? ਉਹ ਸੁਨਿਆਰਿਆਂ ਦੀ ਉੱਚੀ ਜਾਤ ਦੀ ਆ, ਉਹ ਨੀਚੀ ਜਾਤ ਦੀ ਥੋੜੀ ਨਾ ਹੈਗੀ ਉਹ।
ਉਹ ਤਾਂ ਕਹਿੰਦੇ ਮੁੰਡਾ ਤੁਹਾਡੇ ਕੋਲ ਆ।
ਭਾਜੀ, ਮੁੰਡਾ ਮੇਰੇ ਕੋਲ ਨਹੀਂ ਹੈਗਾ, ਮੁੰਡਾ ਇਹਨਾਂ ਦੇ ਕੋਲ ਹੀ ਹੈ। ਝੂਠ ਬੋਲਦੇ ਪਏ ਨੇ। ਜੇ ਮੁੰਡਾ ਮੇਰੇ ਕੋਲ ਹੁੰਦਾ ਨਾ ਤਾਂ ਮੈਥੋਂ ਤੱਕ ਅੱਜ ਖੜੀ ਨਹੀਂ ਸੀ ਹੋਣਾ।
ਤੁਸੀਂ ਪੁਲਿਸ ਨੂੰ ਫੋਨ ਕੀਤਾ?
ਮੈਡਮ, ਇਹ ਮੁੰਡਾ ਨਾ ਮੈਨੂੰ 8 ਸਾਲ ਤੋਂ ਖਰਾਬ ਕਰ ਰਿਹਾ। ਮੈਂ ਵੂਮਨ ਸੈੱਲ 'ਚ ਕੰਪਲੇਂਟ ਵੀ ਕੀਤੀ ਹੋਈ ਆ ਤੇ ਇਹ ਨਾ ਮੁੰਡੇ ਨੂੰ ਬਾਹਰ ਨਹੀਂ ਕੱਢਦੇ ਪਏ ਹੈਗੇ। ਕਾਰਵਾਈ ਚੱਲਦੀ ਪਈ ਆ ਉੱਥੇ ਵੂਮਨ ਸੈੱਲ 'ਚ। ਤੇ ਮੈਂ ਇਹਨੇ ਮੁੰਡਾ ਮੇਰਾ boyfriend ਇਹ ਵਿਆਹ ਨਹੀਂ ਮੇਰੇ ਨਾਲ ਕਰਵਾਉਂਦਾ, ਵਿਆਹ ਦਾ ਲਾਰਾ ਲਾਈ ਜਾਂਦਾ, 8 ਸਾਲ ਤੋਂ ਮੈਨੂੰ ਏਦਾਂ ਹੀ ਖਰਾਬ ਕਰਦਾ ਪਿਆ। ਹਾਂਜੀ, ਤੇ ਤੁਸੀਂ ਪਲੀਜ਼ ਭੇਜ ਦੋਗੇ ਕਿਸੇ ਨੂੰ ਇੱਥੇ? ਆਹ ਸਾਹਮਣੇ ਥਾਣੇ ਸਾਹਮਣੇ 9 ਨੰਬਰ ਗਲੀ ਹੈ, ਉੱਥੇ ਆ। ਠੀਕ। ਭਾਜੀ, ਮੈਂ ਸਿਰਫ ਇੰਨੀ ਗੱਲ ਕਹਿ ਰਹੀ ਹਾਂ ਕਿ ਜਿੱਥੇ ਵੀ ਨਾ ਇਹ ਰਿਸ਼ਤਾ ਕੁੜੀ ਦਾ ਕਰ ਰਹੇ ਨੇ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਅੱਜ ਜੇ ਮੇਰੇ ਨਾਲ ਇਹ
ਕੁੜੀ ਦਾ ਜਾਂ ਮੁੰਡੇ ਦਾ?
ਮੁੰਡੇ ਦਾ।
ਮੁੰਡੇ ਦਾ ਰਿਸ਼ਤਾ ਜਿਹੜੀ ਵੀ ਕੁੜੀ ਨਾਲ ਕਰ ਰਿਹਾ, ਮੈਂ ਇਸ ਲਈ New ਮੀਡੀਆ 'ਚ ਆਈ ਹਾਂ ਕਿ ਜਿੱਥੇ ਉਹ ਇਸ ਕੁੜੀ ਦਾ ਰਿਸ਼ਤਾ, ਮਤਲਬ ਮੁੰਡੇ ਦਾ ਰਿਸ਼ਤਾ ਕਰ ਰਹੇ ਨੇ ਕੁੜੀ ਦੇ ਨਾਲ, ਉਹ ਕੁੜੀ ਤੱਕ ਇਹ ਇਤਲਾਹ ਪਹੁੰਚ ਜਾਵੇ ਕਿ ਜੇ ਤੂੰ ਇਹਦੇ ਨਾਲ ਵਿਆਹ ਕਰਾਉਣ ਲੱਗੀ ਹੈ ਨਾ ਤੇ ਨਾ ਕਰਵਾਈ, ਕਿਉਂਕਿ ਜੇ ਇਹਨੇ ਮੇਰੀ ਲਾਈਫ ਖਰਾਬ ਕੀਤੀ ਹੈ ਨਾ, ਕੱਲ੍ਹ ਤੇਰੀ ਵੀ ਕਰੇਗਾ, ਪਤਾ ਨਹੀਂ ਹੋਰ ਕਿੰਨੀਆਂ ਕੁੜੀਆਂ ਦੀ ਲਾਈਫ ਖਰਾਬ ਕਰੇਗਾ। ਇਹ ਮੁੰਡਾ ਬਹੁਤ ਖਰਾਬ ਹੈ। ਇਹਨੇ ਪਹਿਲਾਂ ਮੈਨੂੰ ਚਾਂਸ ਦਿੱਤਾ ਵਿਆਹ ਦਾ, ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਨੂੰ ਦਿੱਤਾ ਹੋਣਾ ਇਹਨੇ ਵਿਆਹ ਦਾ ਚਾਂਸ। ਇਹ ਵਿਆਹ ਨਹੀਂ ਹੁਣ ਮੇਰੇ ਨਾਲ ਕਰਨ ਡਿਆ, ਮੇਰੀ ਲਾਈਫ ਖਰਾਬ ਕਰਨ ਡਿਆ ਇਹ।
ਤੁਸੀਂ ਮੀਡੀਆ ਅੱਗੇ ਇਸ ਕਰਕੇ ਆਏ ਹੋ ਕਿ ਉਹ ਕੁੜੀ ਤੱਕ ਆਵਾਜ਼ ਪਹੁੰਚ ਸਕੇ ਤੁਹਾਡੀ?
ਹਾਂਜੀ ਸਰ।
ਮਤਲਬ ਤੁਸੀਂ ਇਹਨਾਂ ਵਿਆਹ ਕਰਾਉਣ ਦਾ ਕੋਈ ਏਦਾਂ ਦਾ ਨਹੀਂ ਰੱਖਣਾ ਚਾਹੁੰਦੇ?
ਮੇਰਾ ਭਾਜੀ ਕੋਈ ਇਹਦੇ ਨਾਲ ਜੇ ਇਹ ਚਾਹੁੰਦਾ ਇਹ ਆਣ ਕੇ ਮੂੰਹ ਇੱਥੇ ਆਣ ਕੇ ਇੰਨੀ ਗੱਲ ਕਹਿ ਦੇਵੇ ਕਿ ਮੈਂ ਵਿਆਹ ਕਰਾਉਣਾ, ਨਹੀਂ ਤਾਂ ਭਾਜੀ ਮੈਂ ਤੇ ਇੱਥੇ ਕਾਰਵਾਈ ਕਰਨੀ ਕਰਨੀ। 8 ਸਾਲ ਤੋਂ ਮੈਨੂੰ ਇਹਨੇ ਖਰਾਬ ਕੀਤਾ, ਮੇਰੇ ਘਰਦਿਆਂ ਤੇ ਵੀ ਕਰਨੀ। ਉਹਨੇ ਮੈਨੂੰ ਚੂੜੀ ਕਹਾ, ਸਾਨੂੰ ਨੀਚੀ ਜਾਤੀ ਕਿਹਾ, ਸਾਡੀ ਬਰਾਦਰੀ ਤੱਕ ਗਈ।
ਨਹੀਂ, ਤੁਸੀਂ ਕਾਰਵਾਈ ਕਰਾਉਣਾ ਚਾਹੁੰਦੇ ਜਾਂ ਉਹਨਾਂ ਵਿਆਹ ਕਰਾਉਣਾ ਚਾਹੁੰਦੇ?
ਮੈਂ ਉਹਦੇ ਨਾਲ ਭਾਜੀ ਵਿਆਹ ਕਰਾਉਣਾ ਆ, ਉਹਨੂੰ ਕਿਹਾ ਮੈਨੂੰ ਰੱਖ ਆਪਣੇ ਘਰੇ।
ਤੇ ਇੱਕ ਪਾਸੇ ਤੁਸੀਂ ਕਹਿੰਦੇ ਕਾਰਵਾਈ ਕਰਵਾਣੀ ਆ।
ਜੇ ਭਾਜੀ ਨਹੀਂ ਵਿਆਹ ਕਰਾਏਗਾ ਫਿਰ ਤਾਂ ਇੱਕੋ ਹੱਲ ਨਿਕਲਣਾ ਨਾ, ਕਾਰਵਾਈ ਫਿਰ ਹੋਵੇ। ਫਿਰ ਇਹ ਥੋੜੀ ਨਾ ਹੈਗਾ ਕਿ ਇਹ ਵਿਆਹ ਕਰਾ ਕੇ ਕਿਤੇ ਹੋਰ ਬਹਿ ਜਾਵੇ ਤਾਂ ਮੈਂ 8 ਸਾਲ ਤੋਂ ਜਿੱਦਾਂ 8 ਸਾਲ ਤੋਂ ਧੱਕੇ ਖਾਣ ਡਈ ਆ, ਉਦਾਂ ਹੁਣ ਅੱਗੇ ਵੀ ਧੱਕੇ ਖਾ ਲਵਾਂ।
ਤੁਸੀਂ ਇਹ ਗੱਲ ਵੀ ਕਹਿੰਦੇ ਹੋ ਕਿ ਉਹਨਾਂ ਨੇ ਬੇਦਖਲ ਕੀਤਾ ਤੇ ਉਹ ਤੁਹਾਨੂੰ ਇਸ ਘਰ ਦੇ ਵਿੱਚ ਵਿਆਹ ਕੇ ਕਿਵੇਂ ਰੱਖ ਸਕਦਾ ਹੈ?
ਸਰ, ਉਹਨੂੰ ਰੱਖ ਸਕਦੇ ਤਾਂ ਮੈਨੂੰ ਕਿਉਂ ਨਹੀਂ ਰੱਖ ਸਕਦੇ? ਜੇ ਸਰ ਮੁੰਡੇ ਨੂੰ ਰੱਖ ਸਕਦੇ ਆ, ਬੇਦਖਲ ਹੋਣ ਦੇ ਬਾਵਜੂਦ ਵੀ ਆਪਣੇ ਘਰੇ ਰੱਖ ਸਕਦੇ, ਤਾਂ ਮੈਨੂੰ ਕਿਉਂ ਨਹੀਂ ਨਾ ਰੱਖ ਸਕਦੇ?
ਪਹਿਲਾਂ ਕਿਸ ਚੀਜ਼ ਦਾ ਰਾਜੀਨਾਮਾ ਹੋਇਆ ਸੀ?
ਪਹਿਲਾਂ ਸਰ ਹੋਇਆ ਸੀ ਰਾਜੀਨਾਮਾ, ਇਹ 376 ਦਾ ਪਰਚਾ ਪਿਆ ਸੀ ਇਹਦੇ ਤੇ, ਤੇ ਮੇਰੇ 2.5 ਸਾਲਾਂ ਦਾ ਬੱਚਾ ਸੀ ਜਿਹੜਾ ਇਹਨੇ ਮਾਰ ਦਿੱਤਾ ਸੀਗਾ। ਉਹਦਾ ਇਹਨਾਂ ਨੇ ਦੇ ਦੋਨੇ ਤੇ ਕੇਸ ਪਏ ਸੀਗੇ ਤੇ ਇਹਦੇ ਘਰ ਦੇ ਨਾਲ ਰਾਜੀਨਾਮਾ ਕਰਵਾ ਕੇ ਲੈ ਗਏ ਸੀ ਇਹ ਕੁਸ਼ਲ ਕੁੰਦਲਾ ਤੇ ਰੇਨੂ ਕੁੰਦਲਾ ਤੇ ਰੇਨੂ ਕੁੰਦਲ ਤੇ ਇਹਦਾ ਜਿਹੜਾ ਹਰਸ਼ ਕੁੰਦਲ ਤੇ ਰਾਜ ਰਾਣੀ ਤੇ ਰਜੀਵ।
ਇਹ ਕੌਣ ਨੇ? ਇਹ ਕੌਣ ਨੇ ਜਿਹਨਾਂ ਦੇ ਤੁਸੀਂ ਨਾਮ ਲੈ ਰਹੇ ਹੋ?
ਹਾਂਜੀ, ਇਹਨਾਂ ਨੇ ਸਾਡਾ ਫੈਸਲਾ ਕਰਵਾਇਆ ਸੀ, ਰਾਜੀਨਾਮਾ ਕਰਵਾਇਆ ਸੀ।
ਨਹੀਂ, ਇਹ ਹੈ ਕੌਣ ਨੇ?
ਜਿਹੜੇ ਕੁਸ਼ਲ ਕੁੰਦਲ ਆ ਉਹ ਹੈਗਾ ਰਾਹੁਲ ਦਾ ਜੀਜਾ, ਜਿਹੜੀ ਸੀਮਾ ਰੇਨੂ ਕੁੰਦਲ ਆ ਉਹ ਇਹਦੀ ਸਿਸਟਰ ਏ, ਭੈਣ ਇਹਦੀ, ਤੇ ਜਿਹੜਾ ਹਰਸ਼ ਕੁੰਦਲ ਆ ਉਹਦਾ ਜੇਠ ਏ। ਠੀਕ ਆ। ਇਹਨਾਂ ਨੇ ਮੇਰੀ ਬਰਾਦਰੀ ਦਾ ਵੀ ਕਿਹਾ ਆ, ਤੂੰ ਇਦਾਂ ਆ, ਤੂੰ ਚੂੜੀ ਆ, ਨੀਚੀ ਜਾਤ ਦੀ, ਅਸੀਂ ਤੇਰੇ ਨਹੀਂ ਕਰਨਾ ਹੈਗਾ। ਇਹਨਾਂ ਨੇ ਉਸ ਦਿਨ ਖੜੇ ਹੋ ਕੇ ਰਾਜੀਨਾਮਾ ਕਰਵਾਇਆ ਸਾਡਾ।
ਕੋਈ ਐਵੀਡੈਂਸ ਹੈਗਾ ਤੁਹਾਡੇ ਕੋਲ ਇਸ ਚੀਜ਼ ਦਾ ਕਿ ਉਹਨਾਂ ਨੇ ਕਿਹਾ?
ਸਰ, ਉਹਨਾਂ ਨੇ ਮੇਰੇ ਮੂੰਹ ਤੇ ਕਿਹਾ ਆ ਕਿ ਤੂੰ ਚੂੜੀ ਨੀਚੀ ਜਾਤ ਦੀ ਆ, ਤੇਰੇ ਅਸੀਂ ਨਹੀਂ ਕਰਨਾ, ਤੂੰ ਜਿੱਥੋਂ ਤੱਕ ਜਾਣਾ ਕਹਿੰਦੇ ਚੱਲ ਜਾ, ਜਿਹੜੀ ਜਿੱਥੋਂ ਤੱਕ ਜਾਣਾ, ਜਿਹੜੀ ਕੋਰਟ ਕਚਹਿਰੀ 'ਚ ਜਾਣਾ ਨਾ ਤੂੰ ਜਾ।
ਇਹਨੇ ਕੋਈ ਐਵੀਡੈਂਸ ਨਹੀਂ ਹੈ ਤੁਹਾਡੇ ਕੋਲ?
ਨਹੀਂ ਸਰ, ਮੇਰੇ ਕੋਲ ਨਹੀਂ ਹੈਗਾ, ਜੋ ਵੀ ਹੈਗਾ ਮੈਂ ਹੀ ਆਪ ਹੀ ਆ।
ਕਿਉਂਕਿ ਜੇ ਕੋਰਟ ਦੇ ਵਿੱਚ ਵੀ ਇਸ ਗੱਲ ਦਾ ਤੁਸੀਂ ਕੇਸ ਕਰਦੇ ਹੋ, ਉੱਥੇ ਵੀ ਤੁਹਾਨੂੰ ਐਵੀਡੈਂਸ ਦੀ ਲੋੜ ਪਵੇਗੀ।
ਸਰ, ਮੈਨੂੰ ਇੱਥੇ ਕਿਸੇ ਜਨਾਨੀਆਂ ਨੇ ਦੱਸਿਆ, ਉਹ ਜਨਾਨੀਆਂ ਨੇ ਹੁਣ ਇਸ ਟਾਈਮ ਮੂੰਹ ਤੇ ਥੋੜੀ ਨਾ ਆਣ ਕੇ ਬਿਆਨ ਦੇਣਾ ਹੈ। ਸਰ, ਇਸ ਟਾਈਮ ਮੂੰਹ ਤੇ ਕੋਈ ਨਹੀਂ ਆਣ ਕੇ ਬਿਆਨ ਦੇਗਾ।
ਤੇ ਨਹੀਂ ਤੇ ਫਿਰ ਉਸ ਤੋਂ ਰਾਜੀਨਾਮੇ ਤੋਂ ਬਾਅਦ ਫਿਰ ਉਸ ਤੋਂ ਬਾਅਦ ਤੁਹਾਡੀ ਫੇਰ ਦੁਬਾਰਾ ਗੱਲ ਹੋਣ ਲੱਗ ਪਈ ਇਹਨਾਂ ਦੇ ਨਾਲ?
ਹਾਂਜੀ, ਰਾਜੀਨਾਮੇ ਤੋਂ ਬਾਅਦ ਸਰ ਪਤਾ ਨਹੀਂ ਇਹਨਾਂ ਨੇ ਪਲੈਨਿੰਗ ਕਰਕੇ ਕਰਵਾਇਆ ਰਾਜੀਨਾਮਾ ਤੇ ਕਿੱਦਾਂ ਕਰਵਾਇਆ ਸੀ। ਮੁੰਡੇ ਨੇ ਸਿਰਫ ਮੈਨੂੰ ਇੰਨਾ ਕਿਹਾ, ਕਹਿੰਦਾ ਕਿ ਅਸੀਂ 10,000 ਰੁਪਈਆ ਦਿੱਤਾ ਸੰਦੀਪ ਮੈਡਮ ਨੂੰ, ਜਿਹੜਾ ਕਿ ਸਾਡਾ ਰਾਜੀਨਾਮਾ, ਤੁਹਾਡਾ ਰਾਜੀਨਾਮਾ ਹੋ ਜਾਵੇ।
ਸੰਦੀਪ ਮੈਡਮ ਕੌਣ ਹੈ?
ਸਰ ਇੱਥੇ ਆ ਸਰ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਨਹੀਂ ਦਿੱਤੇ ਹੈਗੇ ਪੈਸੇ। ਮੈਂ ਵੀ ਮੁੰਡੇ ਤੋਂ ਪੁੱਛਣਾ ਇਸ ਗੱਲ ਦਾ, ਪਰ ਸਰ ਉਹਨੇ ਮੈਨੂੰ ਇੰਨੀ ਗੱਲ ਹੀ ਕਹੀ ਹੈ ਕਿ ਅਸੀਂ ਪੈਸੇ ਦਿੱਤੇ ਆ ਤੇ ਪੈਸੇ ਦੇ ਕੇ ਅਸੀਂ ਰਾਜੀਨਾਮਾ ਕਰਵਾਇਆ। ਰਾਜੀਨਾਮੇ ਦੇ ਵਿੱਚ ਸਰ ਇਹ ਲਿਖਿਆ ਹੋਇਆ ਆ ਕਿ ਤੂੰ ਆਪਣੇ ਪਹਿਲੇ ਪਤੀ ਤੋਂ ਡਿਵੋਰਸ ਲੈ ਲੈ, ਉਸ ਤੋਂ ਬਾਅਦ ਤੁਹਾਡਾ ਅਸੀਂ ਵਿਆਹ ਕਰ ਦੇਵਾਂਗੇ, ਜਿੱਦਾਂ ਤੁਸੀਂ ਪਹਿਲਾਂ ਰਹਿੰਦੇ ਸੀ ਉਦਾਂ ਹੀ ਰਹੋਗੇ।
ਉਹਦੀ ਕੋਈ ਕਾਪੀ ਹੈਗੀ ਤੁਹਾਡੇ ਕੋਲ?
ਹਾਂਜੀ ਸਰ।
ਨਹੀਂ, ਇਹ ਚੀਜ਼ ਮੁੰਡੇ ਵੱਲੋਂ ਲਿਖੀ ਗਈ ਸੀ?
ਸਰ ਦੋਨਾਂ ਵੱਲੋਂ ਲਿਖੀ ਹੋਈ ਸੀਗੀ ਕਿ ਇਹ ਵੀ ਲਿਖਿਆ ਸੀਗਾ ਕਿ ਜੇ ਦੁਬਾਰਾ ਕੋਈ ਇੱਦਾਂ ਕਰੇਗਾ ਤਾਂ ਫਿਰ ਤੁਹਾਡੇ ਉਹਨਾਂ ਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਰਾਹੁਲ ਅਤੇ ਪਿੰਕੀ ਆਪਸ ਵਿੱਚ ਵਿਆਹ ਕਰਵਾਉਣ ਲੈਣਗੇ ਤੇ ਕਿਹਦੇ ਕਿਹਦੇ ਸਾਈਨ ਹੋਏ ਨੇ?
ਰਾਹੁਲ ਦੇ।
ਸਰ ਰਾਹੁਲ ਦੇ ਹੋਏ ਆ, ਇਹਦੀ ਮੰਮੀ ਰਾਜ ਰਾਣੀ ਦੇ ਹੋਏ ਆ, ਪੂਜਾ ਦੇ ਹੋਏ, ਉਹ ਇਹਨਾਂ ਦੀ ਨੂੰਹ ਦੇ, ਤੇ ਹਰਸ਼ ਕੁੰਦਲ ਉਹਦੇ, ਕੁਸ਼ਲ ਕੁੰਦਲ ਦੇ ਹੋਏ ਆ ਤੇ ਰਜੀਵ ਦੇ ਹੋਏ ਨੇ, ਤੇ ਉਹ ਟੇਲਰ ਦੇ ਹੋਏ ਨੇ।
ਰਾਜ ਰਾਵੀ।
ਟੇਲਰ ਇੱਥੇ ਰਹਿੰਦਾ ਵਾ। ਹਾਂਜੀ, ਉਹਦੀ ਦੁਕਾਨ ਹੈ ਟੇਲਰ ਦੀ।
ਤੇ ਹੁਣ ਇਹ ਮੁੱਕਰ ਰਹੇ ਨੇ, ਇਹਨਾਂ ਵਿੱਚ ਤਾਂ ਲਿਖਿਆ ਹੋਇਆ ਕਿ ਵਿਆਹ ਕਰਾ ਲਏਗਾ।
ਹਾਂਜੀ ਸਰ, ਹਾਂਜੀ ਸਰ, ਹੁਣੇ ਮੁੱਕਰਦੇ ਪਏ ਨੇ।
ਨਹੀਂ, ਇੱਕ ਪਾਸੇ ਤੁਸੀਂ ਮੁੰਡੇ ਨੂੰ ਕਹਿ ਰਹੇ ਹੋ ਕਿ ਜਿਹੜੀ ਕੁੜੀ ਨਾਲ ਵਿਆਹ ਕਰਾਉਣ ਲੱਗਾ ਮੈਂ ਉਹਦੇ ਉੱਤੇ ਮੈਸੇਜ ਪਹੁੰਚਾਉਣਾ ਚਾਹੁੰਦੀ ਹਾਂ ਕਿ ਇਹਦੇ ਨਾਲ ਵਿਆਹ ਨਾ ਕਰਾਵੇ, ਹਨਾ?
ਹਾਂਜੀ ਸਰ, ਹਾਂਜੀ ਸਰ,
ਤੇ ਇਹੀ ਜੇ ਚੀਜ਼ ਤੁਹਾਡਾ ਹਸਬੰਡ ਕਵੇ ਜਿਹਨਾਂ ਤੁਸੀਂ ਡਿਵੋਰਸ ਲੈਣ ਲੱਗਿਆ, ਲੈ ਲਿਆ ਜਾਂ ਲਿੱਤਾ, ਲੈ ਲਿਆ, ਲੱਗਾ ਹੋਇਆ ਨਾ
ਹਾਂਜੀ ਸਰ, ਲੱਗਾ ਹੋਇਆ ਮੇਰਾ ਡਿਵੋਰਸ
ਲੱਗਾ
ਡਿਵੋਰਸ, ਤੇ
ਅਗਲੇ ਮਹੀਨੇ। ਹਾਂਜੀ,
ਹੋਇਆ ਹਲੇ।
ਜੇ ਇਹੀ ਨਹੀਂ ਤੇ ਜੇ ਉਹ ਜੇ ਇਹੀ ਚੀਜ਼ ਉਹ ਕਵੇ?
ਨਹੀਂ ਸਰ, ਹੋ ਜਾਣਾ ਫਾਈਨਲ, ਜਿੱਦਾਂ ਮਤਲਬ ਕਿ 1 ਤਰੀਕ ਹੋ ਗਈ ਹੈ, 1 ਤਰੀਕ ਹੀ ਬਸ। ਸਰ ਪਤਾ ਕਿੱਦਾਂ, ਇੱਕ ਸਾਡੀ ਪਰਸਨਲੀ ਗੱਲ ਆ, ਜਿੱਦਾਂ ਮਤਲਬ ਕਿ ਮੇਰਾ ਜਿਹੜੀ ਮੇਰੀ ਮੈਰਿਜ ਹੋਈ ਨਾ ਉਹ ਥੋੜੀ।
ਨਹੀਂ, ਉਹ ਚਲੋ ਠੀਕ ਆ, ਅਸੀਂ ਮੰਨ ਗਏ। ਤੁਸੀਂ ਇਹਦੇ ਤੇ ਐਲੀਗੇਸ਼ਨ ਲਗਾ ਰਹੇ, ਜੇ ਤੁਹਾਡਾ ਹਸਬੰਡ ਤੁਹਾਡੇ ਤੇ ਲਗਾਵੇ ਫੇਰ?
ਹਾਂਜੀ
ਗਲਤ ਤਾਂ ਤੁਸੀਂ ਵੀ ਆ ਕਿਤੇ ਨਾ ਕਿਤੇ।
ਹਾਂਜੀ ਸਰ, ਮੈਂ ਕਹਿੰਦੀ ਪਈ ਆ ਸਰ, ਜੇ ਮੈਂ ਗਲਤ ਆ ਤੇ ਮੈਂ ਇਹਨਾਂ ਨੂੰ ਇਹ ਵੀ ਕਹਿੰਦੀ ਕਿ ਜੇ ਤੁਹਾਨੂੰ ਮੈਂ ਗਲਤ ਲੱਗਦੀ ਆ ਨਾ ਤਾਂ ਤੁਸੀਂ ਮੇਰੇ ਤੇ ਪਰਚਾ ਕਰ ਸਕਦੇ ਆ ਮੇਰੇ ਤੇ। ਸਰ ਮੈਂ ਇਹਨਾਂ ਨੂੰ ਇਹ ਵੀ ਕਿਹਾ ਕਿ ਜੇ ਤੁਹਾਨੂੰ ਮੈਂ ਗਲਤ ਲੱਗਦੀ ਨਾ, ਤੁਸੀਂ ਮੇਰੇ ਤੇ ਕਾਰਵਾਈ ਕਰੋ, ਮੇਰੇ ਤੇ ਪਰਚਾ ਕਰਾਓ।
ਮਤਲਬ ਜਿੰਨੇ ਦੇਰ ਤੱਕ ਤੁਹਾਡਾ ਡਿਵੋਰਸ ਨਹੀਂ ਹੁੰਦਾ, ਤੁਸੀਂ ਦੂਸਰੀ ਮੈਰਿਜ ਨਹੀਂ ਕਰਵਾ ਸਕਦੇ।
ਉਹ ਤੁਸੀਂ ਕਿਸ ਬਿਹਾਫ ਤੇ ਕਹਿ ਰਹੇ ਕਿ ਦੂਸਰੀ ਮੈਰਿਜ ਕਰਵਾਣੀ ਮੈਂ?
ਹਾਂਜੀ ਹਾਂਜੀ ਸਰ,
ਤੁਹਾਨੂੰ ਇੰਨੀ ਗੱਲ ਪਤਾ? ਤੇ ਫਿਰ ਤੁਸੀਂ ਕਿਸ ਬਿਹਾਫ ਤੇ ਕਹਿ ਰਹੇ ਹੋ ਕਿ ਮੈਂ ਉਹਨਾਂ ਮੈਰਿਜ ਕਰਵਾਉਣੀ ਹੈ?
ਪਰ ਸਰ ਮੈਂ ਇਹ ਕਹਿ ਰਹੀ ਹਾਂ ਕਿ ਹੋਰ ਕਿਤੇ ਵੀ ਨਾ ਨਾ ਕਰਵਾਵੇ ਉਨੀ ਦੇਰ।
ਨਹੀਂ, ਤੁਸੀਂ ਇਹ ਗੱਲ ਤਾਂ ਆਪਣੇ ਮੂੰਹੋਂ ਮੰਨ ਰਹੇ ਹੋ ਕਿ ਉਹਨਾਂ ਨੇ ਆਪਣੀ ਮੈਰਿਜ ਕਰਾਣੀ ਹੈ। ਕਿਉਂ? ਹੁਣ ਤੁਹਾਡਾ ਡਿਵੋਰਸ ਤਾਂ ਹੋਇਆ ਨਹੀਂ, ਤੁਸੀਂ ਹੁਣ ਮੈਰਿਜ ਕਰਵਾਉਣ ਨੂੰ ਕਹਿੰਦੇ ਹੋ, ਕਿਉਂ ਕਹਿ ਰਹੇ ਹੋ?
ਹਾਂਜੀ ਹਾਂਜੀ, ਇਹ ਜੀਜਾ ਹੈ ਉਹਦਾ ਜੀ। ਸਰ ਮੈਂ ਮੈਰਿਜ ਕਰਵਾਉਣ ਨੂੰ ਇਸ ਲਈ ਕਹਿ ਰਹੀ ਹਾਂ ਕਿਉਂਕਿ ਕਿਤੇ ਹੋਰ ਵਿਆਹ ਕਰਾਉਣ ਲੱਗਾ ਹੈ। ਜੇ ਕਿਤੇ ਇਹਨੇ ਕਿਤੇ ਹੋਰ ਕਰਾ ਲਿਆ, ਮੇਰੇ ਤਾਂ ਜੇ ਮੈਂ 8 ਸਾਲ ਖਰਾਬ ਕਰ ਲਏ, ਹੋਰ ਮੇਰੇ ਥੋੜੇ ਹੋਰ ਅੱਗੇ ਹੋ ਜਾਣੇ। ਸਰ ਮੈਂ ਆਪਣਾ ਕਰਕੇ ਖਾਂਦੀ ਪਈ ਹਾਂ, ਆਪਣਾ ਕੰਮ ਕਰਕੇ ਇਹਨੂੰ ਵੀ ਖਵਾਉਂਦੀ ਪਈ ਸੀ, ਆਪ ਵੀ ਖਾਂਦੀ ਪਈ ਸੀਗੀ। ਮੇਰੇ ਘਰੇ ਬੈਠ ਕੇ ਖਾਂਦਾ ਸੀ ਉੱਥੇ ਰੋਟੀ। 8 ਤਰੀਕ ਦਾ ਸਰ ਗਾਇਬ ਹੋਇਆ, ਚੁੱਪ ਚਪੀਤੇ ਹੋ ਗਿਆ ਉਹ ਗਾਇਬ। ਉਹਨੇ ਮੈਨੂੰ ਕੁਛ ਨਹੀਂ ਦੱਸਿਆ ਹੈਗਾ, ਚੁੱਪ ਚਪੀਤੇ ਘਰੋਂ ਨਿਕਲ ਗਿਆ ਉਹ।
ਜਿਹੜਾ ਤੁਹਾਡਾ ਪਹਿਲੇ ਰਾਜੀਨਾਮਾ ਹੋਇਆ ਸੀ, ਕਿੰਨੀ ਤਰੀਕ ਨੂੰ ਹੋਇਆ ਸੀ ਤੇ ਕੀ ਸ਼ਰਤਾਂ ਰੱਖੀਆਂ ਗਈਆਂ ਸੀ ਉਹਦੇ ਵਿੱਚ?
ਸਰ ਇਹ 26 ਤਰੀਕ ਨੂੰ ਹੋਇਆ ਹੈ, 26/7 ਨੂੰ।
26/7/2021 ਨੂੰ।
ਹਾਂਜੀ ਸਰ, ਉਹਦੇ ਵਿੱਚ ਇਹ ਲਿਖਿਆ ਹੈ ਕਿ ਮਤਲਬ ਕਿ ਮੈਂ ਆਪਣੇ ਪਹਿਲੇ ਪਤੀ ਤੋਂ ਡਿਵੋਰਸ ਲੈ ਲਵਾਂ, ਉਸ ਤੋਂ ਬਾਅਦ ਤੁਹਾਡਾ ਵਿਆਹ ਕਰ ਦੇਵਾਂਗੇ ਅਸੀਂ, ਤੇ ਉਨੀ ਦੇਰ ਤੁਸੀਂ ਦੋਨੋਂ ਇਕੱਠੇ ਰਹੋਗੇ ਜਿੱਦਾਂ ਪਹਿਲਾਂ ਰਹਿੰਦੇ ਸੀ।
ਤੇ ਹੁਣ ਸਾਰੇ ਸਾਈਡ ਤੇ ਕਰਦੇ ਪਏ ਨੇ ਮੁੰਡੇ ਨੂੰ, ਆਪਣੀਆਂ ਸ਼ਰਤਾਂ ਤੋਂ ਮੁਕਰਦੇ ਪਏ ਨੇ ਸਰ।
ਪਹਿਲੇ ਪਹਿਲੇ ਦਰਖਾਸਤ ਕਾਹਦੀ ਦੇ ਦਿੱਤੀ ਸੀ? ਪਹਿਲੇ ਵੀ ਤੁਹਾਡਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ?
ਉਹ ਤੇ ਸਰ ਜਦੋਂ ਮੈਂ ਘਰੋਂ ਨਿਕਲ ਕੇ ਆਈ ਸੀ ਨਾ, ਉਸ ਟਾਈਮ ਦੀਆਂ ਗੱਲਾਂ ਇਹ। ਹੁਣ ਜਿਹੜੀ ਮੈਂ ਦਿੱਤੀ ਹੈ ਨਾ, ਜਿਹੜਾ ਇਹਦਾ ਰਾਜੀਨਾਮਾ ਹੋਇਆ ਹੈ, ਉਹ ਇਹ ਵਾਲੀ ਚੌਂਕੀ 'ਚ ਹੋਇਆ ਸੀ।
ਭਾਰਗੋ ਕੈਂਪ ਦੇ ਵਿੱਚ?
ਹਾਂਜੀ ਸਰ, ਇਹ ਵਾਲੀ ਚੌਂਕੀ 'ਚ ਹੋਇਆ ਸੀ।
ਸੋ ਤੁਹਾਨੂੰ ਦੱਸ ਦਈਏ ਕਿ ਇਹ 27 26/7/2021 ਨੂੰ ਜਿਹੜਾ ਰਾਜੀਨਾਮਾ ਥਾਣਾ ਭਾਰਗੋ ਕੈਂਪ ਦੇ ਵਿੱਚ ਹੁੰਦਾ, ਉਹਦੇ ਵਿੱਚ ਲਿਖਿਆ ਹੈ, ਜੋ ਦਰਖਾਸਤ ਪਿੰਕੀ ਸਵਿਤਾ ਪੁੱਤਰ ਮਲਕੀਤ ਸਿੰਘ ਵਾਸੀ ਬੂਟਾ ਮੰਡੀ ਨੇੜੇ ਮਸਜਿਦ ਜਲੰਧਰ ਨੇ ਬਰਖਲਾਫ ਰਾਹੁਲ ਪੁੱਤਰ ਦਰਸ਼ਨ ਲਾਲ ਵਾਸੀ ਮਕਾਨ ਨੰਬਰ 275 ਗਲੀ ਨੰਬਰ 9 ਗੁਰੂ ਸੰਤ ਨਗਰ ਜਲੰਧਰ ਵੱਲੋਂ ਵਿਆਹ ਦਾ ਲਾਰਾ ਲਾ ਕੇ ਪਿਛਲੇ 6 ਸਾਲਾਂ ਤੋਂ ਜ਼ਬਰਦਸਤੀ ਕਰਨ ਸੰਮਤੀ ਦਿੱਤੀ ਸੀ, ਜਿਸ ਦੇ ਮੋਤਬਾਰ ਵਿਅਕਤੀਆਂ ਵੱਲੋਂ ਰਾਜੀਨਾਮਾ ਕਰਵਾ ਦਿੱਤਾ ਗਿਆ ਹੈ ਕਿ ਜਦੋਂ ਤੱਕ ਪਿੰਕੀ ਆਪਣੇ ਪਹਿਲੇ ਪਤੀ ਤੋਂ ਤਲਾਕ ਨਹੀਂ ਲੈਂਦੀ ਤੇ ਰਾਹੁਲ ਤੇ ਪਿੰਕੀ ਦੋਨੇ ਹੀ ਇੱਦਾਂ ਰਹਿ ਸਕਦੇ ਨੇ।
ਬੇਟੀ ਦਾ ਦੇ ਮੈਨੂੰ ਵੀ ਪਤਾ ਗਲਤੀ ਹੋਣੀ ਹੈ ਉਹਦੀ ਮੁੰਡੇ ਦੀ। ਗਲਤੀ ਹੋਣੀ ਗਈ ਉਹਦੀ।
ਤਲਾਕ ਹੋਣ ਦੇ ਬਾਅਦ ਦੋਨੇ ਹੀ ਆਪਸ ਦੇ ਵਿੱਚ ਵਿਆਹ ਕਰਵਾਉਣਗੇ। ਇਹ ਜਿਹੜਾ ਰਾਜੀਨਾਮਾ ਆ, ਮੁਹੱਲੇ ਦੇ ਮੋਤਬਾਰ ਵਿਅਕਤੀਆਂ ਵੱਲੋਂ ਬੈਠ ਕੇ ਕੀਤਾ ਗਿਆ। ਕਿਸੇ ਦੇ ਉੱਤੇ ਕੋਈ ਵੀ ਦਬਾਅ ਤੇ ਜ਼ਬਰਦਸਤੀ ਨਹੀਂ ਆ। ਦੋਨਾਂ ਨੇ ਬਿਆਨ ਪੜ੍ਹ ਲਏ ਨੇ ਤੇ ਰਾਜੀਨਾਮੇ ਦੇ ਉੱਤੇ ਖਰੇ ਉਤਰਨਗੇ। ਜੇ ਕੋਈ ਵੀ ਦੋਨਾਂ ਚੋਂ ਪਿੱਛੇ ਹਟਦਾ ਹੈ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਜਿਹਦੇ ਵਿੱਚ ਕਾਫੀ ਮੋਤਬਾਰ ਵਿਅਕਤੀਆਂ ਦੇ ਸਾਈਨ ਨੇ ਤੇ ਡਿਵੀਜ਼ਨ ਨੰਬਰ ਥਾਣਾ ਭਾਰਗੋ ਕੈਂਪ ਦੇ ਵਿੱਚ ਇਹ ਰਾਜੀਨਾਮਾ ਹੋਇਆ ਸੀਗਾ 26/7/2021 ਨੂੰ। ਰਾਜੀਨਾਮੇ ਦੇ ਵਿੱਚ ਸਾਰੀਆਂ ਸ਼ਰਤਾਂ ਲਿਖੀਆਂ ਹੋਈਆਂ ਨੇ, ਫਿਰ ਮੋਤਬਾਰ ਵਿਅਕਤੀ ਕਿਉਂ ਨਹੀਂ ਤੁਹਾਡੀ ਮਦਦ ਕਰ ਰਹੇ ਨੇ?
ਹਾਂਜੀ ਸਰ, ਮੋਤਬਰ ਵਿਅਕਤੀ ਇੱਕ ਤਾਂ ਉਹ ਰਾਜੀ ਵੀ ਹੈ, ਇੱਕ ਇਹਨਾਂ ਦੀ ਨੂੰਹ ਪੂਜਾ ਖੜੀ ਹੈ। ਹਾਂਜੀ, ਇੱਕ ਉਹ ਟੇਲਰ ਦੀ ਦੁਕਾਨ ਹੈ, ਉਹ ਸੀਗਾ। ਇਹਨਾਂ ਦੀ ਮੰਮੀ ਸੀ ਰਾਜ ਰਾਣੀ, ਉਹ ਕੁਸ਼ਲ ਸੀਗੇ ਭਾਜੀ।
ਨਹੀਂ ਸਰ, ਪੂਜਾ ਗੱਲ ਕਰਨੀ ਵੀ ਹੈ ਪੂਜਾ ਦੀ।
ਉਹ ਯਾਰ, ਇੱਧਰ ਹੋ ਜਾ ਦਰਸ਼ਨ ਲਾਲ, ਤੂੰ ਕਾਹਲੀ ਸਹੀ ਕੰਮ ਚੱਲਦਾ ਫੇਰ ਖਰਾਬ ਕਰ ਲੈਣਾ।
ਸਾਰੇ ਹੁਣ ਆਪਣੀਆਂ ਸ਼ਰਤਾਂ ਤੋਂ ਮੁੱਕਰ ਰਹੇ ਨੇ, ਮੈਨੂੰ ਨਹੀਂ ਪਤਾ ਕਿਉਂ ਮੁੱਕਰਦੇ ਪਏ ਨੇ, ਨਾ ਇਹ ਮੁੰਡਾ ਪੇਸ਼ ਕਰਦੇ ਪਏ ਨੇ। ਬਸ ਮੇਰੀ ਤੁਹਾਡੇ ਅੱਗੇ ਇਹੀ ਰਿਕੁਐਸਟ ਹੈ।
ਨਹੀਂ, ਤੁਹਾਨੂੰ ਕਿੱਦਾਂ ਪਤਾ ਕਿ ਮੁੰਡਾ ਇੱਥੇ ਆ? ਤੁਹਾਡੇ ਕੋਲ ਕੋਈ ਐਵੀਡੈਂਸ ਹੈਗਾ?
ਇਹਨਾਂ ਦੇ ਕੋਲ ਹੀ ਹੈ ਸਰ। ਨਹੀਂ ਸਰ, ਇਹਨਾਂ ਦੇ ਕੋਲ ਹੀ ਹੈ।
ਜਦ ਕਿ ਉਹਨਾਂ ਨੇ ਤਾਂ ਬੇਦਖਲ ਕੀਤਾ ਪਿਆ।
ਹੁਣ ਜਿਹੜੀ
ਹਾਂਜੀ।
ਉਹ ਕਹਿ ਰਹੇ ਉਹ ਤਾਂ ਬੇਦਖਲ ਕੀਤਾ ਪਿਆ ਸੀ।
ਨਹੀਂ ਸਰ, ਇਹਨਾਂ ਦੇ ਕੋਲ ਹੀ ਹੈ ਮੁੰਡਾ। ਮੈਂ ਪੱਕੇ ਤਰੀਕੇ ਨਾਲ ਕਹਿ ਸਕਦੀ, ਮੁੰਡਾ ਇਹਨਾਂ ਦੇ ਕੋਲ ਹੀ ਹੈ ਸਰ।
ਮੈਡਮ, ਪੁਲਿਸ ਨੂੰ ਕਿੰਨੀ ਦੇਰ ਹੋ ਗਈ ਹੈ ਕਾਲ ਕੀਤੇ ਨੂੰ?
ਸਰ, ਉਹਨਾਂ ਦਾ ਆਇਆ ਸੀ ਕਾਲ, ਦੱਸ ਕਿ ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਸੀ, ਇਸ ਲਈ ਮੈਂ ਫੋਨ ਨਹੀਂ ਅਟੈਂਡ ਕਰ ਸਕੀ।
ਜੇ ਪੁਲਿਸ ਨਹੀਂ ਆਂਦੀ ਤਾਂ ਕੋਲ ਹੀ ਥਾਣਾ, ਤੁਸੀਂ ਉੱਥੇ ਜਾ ਕੇ ਵੀ ਗੱਲ ਕਰ ਸਕਦੇ ਹੋ ਉਹਨਾਂ ਨਾਲ।
ਨਾ, ਉੱਥੇ ਜਾ ਕੇ ਕਿਉਂ ਨਹੀਂ ਕੰਪਲੇਂਟ ਦੇ ਰਹੇ? ਇਹਨਾਂ ਦੇ ਘਰ ਦੇ ਬਾਹਰ ਕਾਹਤੇ ਖੜੇ?
ਉੱਥੇ ਜਾ ਕੇ ਕੰਪਲੇਂਟ ਦੇ ਲਓ ਤੁਸੀਂ। ਤੁਸੀਂ ਉੱਥੇ ਵੀ ਕੰਪਲੇਂਟ ਦੇ ਸਕਦੇ ਹੋ।
ਠੀਕ ਹੈ ਸਰ, ਮੈਂ ਉੱਥੇ ਜਾ ਕੇ ਥਾਣੇ ਜਾ ਕੇ ਕੰਪਲੇਂਟ ਦੇ ਦਿੰਦੀ ਹਾਂ। ਇਹ ਉਹਦਾ ਜੀਜਾ ਵੇ ਜਿਹਦੀ ਮੈਂ ਤੁਹਾਨੂੰ ਫੋਟੋ ਦਿਖਾਈ।
ਤੁਸੀਂ ਕੋਈ ਨਹੀਂ, ਉੱਥੇ ਜਾ ਕੇ ਕੰਪਲੇਂਟ ਦਵੋ।